ਦੇਖੋ, ਜਿਹੜੇ ਹੋਲਸੇਲਰ ਨੇ 5-500 ਦਿੰਦੇ ਆ ਤੇ ਬਾਬੇ ਦੀ ਹੱਟੀ ਵਾਲੇ 200 ਰੁਪਏ ਦਿੰਦੇ ਆ। 5-500 ਵਾਲੇ ਸੂਟ ਵੀ 2-200 ਰੁਪਏ ਚ ਲੈ ਜਾਓ।
ਪਿਓਰ ਕੋਟਨ ਦਾ ਸੂਟ ਆ ਲੋ, ਕਢਾਈ ਕੀਤਾ ਹੋਇਆ,
ਹਾਂਜੀ, ਲਾਜਵਾਬ ਦੁਪੱਟੇ।
ਲਾਜਵਾਬ ਦੁਪੱਟੇ, ਉਹ ਵੀ ਛਪਾਉਣ ਦੇ।
ਹਾਂਜੀ,
ਆ ਲੋ ਭਾਜੀ, 1000 ਰੁਪਏ ਦੇ ਤਿੰਨ ਕਰਤੇ ਆ, 333 ਰੁਪਏ ਦਾ ਸੂਟ ਕਰ।
333 ਰੁਪਏ ਦਾ ਸੂਟ ਦੇਖੋ।
ਆ ਲੋ ਨੈਚੁਰਲ ਕਰੇਪ ਦਾ ਹੈਂਡ ਵਰਕ ਦਾ ਸੂਟ ਆ, ਦੇਖੋ ਦਾ ਸੂਟ ਬਣਿਆ ਹੋਇਆ।
ਹਾਂਜੀ ਹਾਂਜੀ,
ਇਹ ਬਾਜ਼ਾਰ 'ਚ 1200 1500 ਰੁਪਏ। ਚਨੌਨ ਦਾ ਦੁਪੱਟਾ ਨਾਲ, ਰੰਗ ਚਾਰ ਡਿਜ਼ਾਈਨ ਭਾਜੀ ਇਹ 'ਚ ਮੈਂ 50 ਦਊਂ, 450 ਰੁਪਏ।
ਹਾਂਜੀ, ਠੀਕ ਆ। 450 ਸੂਟ। ਇਹਦਾ ਵਿਆਹ ਸ਼ਾਹੀ ਦਾਜ ਵੇਲੇ ਦਾ ਕੱਪੜਾ ਲੈਣਾ, ਉਹਨਾਂ ਦੇ ਫਾਇਦੇ ਬੜੇ ਆ।
ਮੈਂ ਕਿਹਾ ਤੁਸੀਂ ਦੇਖੀ ਚੱਲੋ ਵੀ ਪੂਰੇ ਪੰਜਾਬ 'ਚ ਓਪਨ ਚੈਲੰਜ।
ਹਾਂ
ਆ ਚੱਕੋ 450। ਦੇਖੋ ਤਾਂ ਸਹੀ, ਚੁੰਨੀ ਤੇ ਨਾਲ ਦੇਖੋ ਕੰਮ ਤੇ ਰੰਗ, ਓਏ ਹੋਏ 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 ਹੋਏ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ, ਤੋਹਫੇ।
ਹਾਂਜੀ ਹਾਂਜੀ, 1500 ਚ
500 ਰੁਪਏ ਦਾ ਸੂਟ ਭਾਜੀ, ਕੀ ਗੱਲ ਹੋ ਗਈ ਜੇ
ਜੋ ਰੇਟ ਬੋਲ ਰਹੇ ਆ ਅਸੀਂ ਉਹ ਨਾਲ ਨਾਲ ਦੇ ਦੇਣੇ ਆ, ਇਹ ਨਹੀਂ 5-500 ਦੇਣੇ ਆ ਸੂਟ।
ਭਾਜੀ? 500 ਰੁਪਏ।
ਦੇਖੋ, ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ 'ਚ ਤੇ 500 ਚ।
ਹਾਂਜੀ, ਕੱਲੇ ਕੱਲੇ ਸੂਟ ਦਾ ਜਲਵਾ ਭਾਜੀ, 5-500 ਰੁਪਏ।
ਆਹ ਦੇਖ ਲਓ, ਲੈਣੇ ਹੋ ਨਾ 2-2000 ਚ, 15-1500 ਚ ਲੈ ਜਾਓ, 6-600 ਚ ਚੱਕੋ, 6-600 ਚ ਬਸ।
ਮੈਂ ਕਿਹਾ ਭਾਜੀ ਇਦਾਂ ਦੇ ਸੂਟਾਂ ਦੇ ਰੇਟ ਹੀ ਪੂੰਝਦੇ ਆਪਾਂ। ਦੇਖੋ ਤਾਂ ਅਸੀਂ ਕੰਮ ਦੇਖੋ, ਉਹ 1500 ਵਾਲਾ ਸੂਟ 600 ਰੁਪਏ ਭਾਜੀ।
ਜਿਹਨੇ ਮੇਲਾ ਲੁੱਟਣਾ ਲੁੱਟ ਲਓ ਹੁਣ।
ਦੇਖੋ
ਬਾਜ਼ਾਰ ਦੇ ਵਿੱਚ 2-2000 ਰੁਪਈਆ, ਬਾਬੇ ਦੀ ਹੱਟੀ ਵੇਚਦੀ ਸੀ ਪਹਿਲਾਂ ਹੀ 1500 ਦਾ, ਪਰ ਰੇਟ ਹੋਰ ਘਟਾਤਾ, ਲੈ ਜਾਓ 800 ਰੁਪਏ।
ਪਾਰਟੀ ਵੇਅਰ ਸੂਟ, ਕਿਆ ਗੱਲਬਾਤ ਆ, ਬਲੈਕ ਸੂਟ ਦੀ ਬਲੈਕ ਬਿਊਟੀ।
ਹਾਂ
ਆਹ ਬਾਜ਼ਾਰ 'ਚ 21-2200 ਸਟਾਰਟ ਹੁੰਦਾ, ਇੱਥੇ 900। ਐਦਾਂ ਦੇ ਪੀਸ ਜਿਹੜੇ ਬ੍ਰਾਂਡ ਦੇ ਨੇ ਨਾ, ਗਲਾ ਨੇੜੇ ਕਰਕੇ ਦਿਖਾ, ਹੈਂਡ ਵਰਕ ਦਾ ਆ। ਐਦਾਂ ਦੇ ਪੀਸ 900 900 ਰੁਪਏ ਕਰਤੇ। ਦੁਪੱਟਾ ਨਾਲ ਡਿਜੀਟਲ ਸ਼ਿਮਰ, ਜਿਹਨੂੰ ਕਹਿੰਦੇ ਨਾ ਬ੍ਰਾਂਡ।
ਹਾਂਜੀ, ਰੰਗ ਨੂੰ ਕਹਿ ਗਿਆ।
ਉਹ ਭਾਜੀ ਕਿਹੜੀ ਗੱਲ ਕਰਤੀ ਜੀ, ਆਪਾਂ ਮਿਲ ਲੈ ਕੇ ਬੈਠੇ ਆ ਪੂਰੀ। ਆ ਦੇਖੋ ਪੀਸ, ਨਾ 2500 ਨਾ 3000, 1100। ਆ ਵੀ 1100।
ਸੂਟ ਚੈੱਕ ਕਰ ਲਓ, 35-3500 ਰੁਪਈਆ, 4-4000 ਰੁਪਈਆ ਵੱਡੇ ਵੱਡੇ ਸ਼ੋਰੂਮਾਂ ਤੇ। ਬਾਬੇ ਦੀ ਹੱਟੀ ਸ਼ੋਰੂਮ ਵੀ ਹੈ ਤੇ ਹੱਟੀ ਵੀ ਇੱਥੇ 1500 ਚ ਦਵਾਂਗੇ।
ਹੈਵੀ ਤੋਂ ਹੈਵੀ ਸੂਟ ਬਾਬੇ ਰੇੜੀ ਤੇ ਭਾਜੀ 1500 ਰੁਪਏ ਦਾ ਪਏਗਾ। ਕਿੰਨੇ ਦਾ?
1500 ਚ।
1500 ਰੁਪਏ ਦਾ। ਜਲਦੀ ਕਰ ਲਓ। ਮੈਂ ਕਿਹਾ ਭਾਜੀ ਇਹ ਚੀਜ਼ਾਂ ਦੇਖੋ ਬ੍ਰਾਂਡ, ਆਹ ਦੇਖੋ ਦੁਪੱਟੇ ਨਾਲ 4000 ਤੋਂ ਸੂਟ ਬਾਜ਼ਾਰ 'ਚ ਮਿਲੂਗਾ, ਆ ਬਾਬੇ ਰੇੜੀ ਦਾ 1800 ਰੁਪਏ ਦਾ ਦੇਸੀ ਘਿਓ। ਐਦਾਂ ਦੇ ਬ੍ਰਾਂਡਡ ਹੈਵੀ ਪੀਸ ਜਿਹੜੇ 5-5 6-6 ਹਜ਼ਾਰ ਰੁਪਏ ਸਟਾਰਟਅਪ ਹੁੰਦੇ ਨਾ ਸ਼ੋਰੂਮਾਂ 'ਚ, ਆ ਚੱਕੋ 1995 ਰੁਪਏ 'ਚ।
ਹਾਂਜੀ,
ਆਹ ਦੇਖੋ ਭਾਜੀ ਸ਼ਰਟ, ਆ 5-5 ਹਜ਼ਾਰ ਦਾ ਸੂਟ ਆ, 2000 ਰੁਪਏ ਦਾ ਦਾਂਗਾ।
ਹੁਣ ਅਸੀਂ ਪਹੁੰਚੇ ਆ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ ਜਲੰਧਰ, ਜਿੱਥੇ ਤੁਹਾਨੂੰ ਅਸੀਂ ਲੈ ਕੇ ਤਾਂ 25 ਰੁਪਏ ਦਾ ਦੁਪੱਟਾ, 2-2000 ਵਾਲੇ ਸੂਟ 2-200 ਰੁਪਏ ਦੇ ਵਿੱਚ। ਤੇ ਜਿਹੜੀ ਹੁਣ ਵੀਡੀਓ ਬਣਨ ਲੱਗੀ ਆ, ਹੁਣ ਦੇ ਵਿੱਚ ਤਾਂ ਵੱਡੇ ਫਾਇਦੇ ਹੋਰ ਕਰ ਦੇਣੇ ਆ। ਵਿਆਹ ਸ਼ਾਦੀ ਦਾ ਕੱਪੜਾ ਨਾ, ਦਾਜ ਦਾ ਕੱਪੜਾ ਨਾ, ਰੀਸੇਲਰੋ ਦੁਕਾਨਦਾਰ ਆ ਜਾਓ। 2-2000 ਵਾਲੇ ਸੂਟ 2-200 ਦੇਣ ਦਾ ਐਲਾਨ ਕਰਤਾ। ਹੁਣ ਕਿਹੜਾ ਸੱਪ ਕੱਢਣਾ?
ਹੁਣ ਭਾਜੀ ਆਪਾਂ ਇੱਕ ਇੱਕ ਸੂਟ ਖੋਲ ਕੇ ਦਿਖਾਣਾ, ਇੱਕ ਇੱਕ ਵੈਰਾਈਟੀ ਅਲਟੀਮੇਟ ਹੋਣ ਜਾ ਰਹੀ ਜੇ, ਰੇਟਾਂ ਦਾ ਧਮਾਕਾ ਪੈਣ ਜਾ ਰਿਹਾ ਜੇ। ਕੱਪੜਾ ਨਾ ਵਿਕਿਆ ਅਸੀਂ ਵਾਪਸੀ ਲਾਂਗੇ, ਪਰ ਜਿਸ ਕਿਸੇ ਭੈਣ ਭਾਈ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਨਾ ਭਾਜੀ, 3-3 ਹਜ਼ਾਰ 4-4 ਹਜ਼ਾਰ ਵਾਲਾ ਸੂਟ ਚੈਲੰਜ ਕਰ ਰਿਹਾ, 1200 1500 ਹਜ਼ਾਰ ਰੁਪਏ।
4-4 ਹਜ਼ਾਰ ਸੂਟ 12-1200 ਚ,
ਭਾਜੀ ਤੁਸੀਂ ਦੇਖੋ, 1000 ਵਾਲਾ ਸੂਟ, 1000 ਵਾਲਾ ਸੂਟ ਜਿਹੜਾ ਬਾਜ਼ਾਰ 'ਚ ਲੋਕੀ ਰੌਲਾ ਪਾਉਂਦੇ, ਭਾਜੀ ਮੈਂ 1000 ਦੇ ਤਿੰਨ ਦੇਣ ਜਾ ਰਿਹਾ 333 ਰੁਪਏ।
333 ਚ। ਗੱਲਾਂ ਨਹੀਂ ਕਰਨੀਆਂ, ਚੀਜ਼ਾਂ ਦਿਖਾਓ।
ਭਾਜੀ ਇੱਕ ਇੱਕ ਸੂਟ ਬਾ ਕਮਾਲ ਤੋਹਫਿਆਂ ਦੇ ਨਾਲ। ਮੈਂ ਕਹਿੰਦਾ ਸੂਟ ਦੀ ਫੋਟੋ ਖਿੱਚ ਲੈਣਾ, ਸਕਰੀਨ ਸ਼ੋਟ ਖਿੱਚ ਲੈਣਾ, ਸੂਟ ਦੇ ਰੇਟ ਦੀ ਰਿਕਾਰਡਿੰਗ ਕਰ ਲੈਣਾ, ਬਾਜ਼ਾਰ ਲੈ ਜਾਣਾ, ਕਿਤੇ ਨਹੀਂ ਉਹ ਮਿਲਦਾ।
ਹਾਂ, ਚੈੱਕ ਕਰ ਲੈਣ ਭਾਵੇਂ।
ਆ ਲੋ ਭਾਜੀ, ਤੁਹਾਨੂੰ ਵੱਡਾ ਧਮਾਕਾ ਪਹਿਲਾਂ ਇੱਥੋਂ ਹੀ ਕੱਢ ਕੇ ਦਿਖਾਣੇ ਆ। ਆ ਲੋ, ਨੈਚੁਰਲ ਕਰੇਪ ਦਾ ਹੈਂਡ ਵਰਕ ਦਾ ਸੂਟ।
ਹਾਂਜੀ
ਆ ਦੇਖੋ ਦਾ ਸੂਟ ਬਣਿਆ ਹੋਇਆ।
ਹਾਂਜੀ,
ਇਹ ਬਾਜ਼ਾਰ 'ਚ 1200 1500 ਰੁਪਏ। ਚਨੌਨ ਦਾ ਦੁਪੱਟਾ ਨਾਲ, ਰੰਗ ਚਾਰ ਡਿਜ਼ਾਈਨ।
ਹਾਂਜੀ, ਠੀਕ ਆ।
ਭਾਈ ਇਹ 'ਚ ਮੈਂ 50 ਦਊਂ, 450 ਰੁਪਏ, 450 ਰੁਪਏ ਸੂਟ ਦਊਂ।
450 ਸੂਟ। ਆਹ ਹੁਣ ਤੁਸੀਂ ਸੂਟ ਚੈੱਕ ਕਰ ਲਓ, ਨਾ 1200 ਲੈਣਾ ਨਾ 1400 ਲੈਣਾ, 450 ਰੁਪਏ ਚ ਬਾਬੇ ਦੀ ਹੱਟੀ ਤੋਂ ਮਿਲਣੇ ਆ ਸ਼ਨੀਵਾਰ ਤੇ ਐਤਵਾਰ। ਆ ਜਾਓ, ਵੱਡੇ ਫਾਇਦੇ ਹੋਣੇ ਆ। ਕਹਿੰਦੇ 21।
ਭਾਜੀ ਪਿਓਰ ਕੋਟਨ ਦਾ ਸੂਟ ਆ ਲੋ, ਕਢਾਈ ਕੀਤਾ ਹੋਇਆ ਦੁਪੱਟਾ ਨਾਲ ਭਾਜੀ ਲਾਜਵਾਬ।
ਹਾਂਜੀ,
ਕੀ
ਲਾਜਵਾਬ ਦੁਪੱਟੇ।
ਲਾਜਵਾਬ ਦੁਪੱਟੇ, ਉਹ ਵੀ ਸ਼ਿਫੋਨ ਦੇ।
ਹਾਂਜੀ,
ਆ ਲੋ ਭਾਜੀ, 1000 ਰੁਪਏ ਦੇ ਤਿੰਨ ਕਰਤੇ ਆ, 333 ਰੁਪਏ ਦਾ ਸੂਟ ਕਰਤਾ ਜੀ।
333 ਰੁਪਏ ਦਾ ਸੂਟ। ਦੇਖੋ, ਕੋਈ ਕਹਿੰਦਾ 700 ਦਾ ਤੇ ਕੋਈ ਕਹਿੰਦਾ 800 ਦਾ। ਬਾਬੇ ਦੀ ਹੱਟੀ ਤੇ ਸ਼ਨੀਵਾਰ ਐਤਵਾਰ ਆ ਜਾਓ, 333 ਰੁਪਏ ਦਾ ਸੂਟ, 1000 ਰੁਪਏ ਦੇ ਤਿੰਨ ਸੂਟ ਕਰਤੇ ਆ। ਆ ਜਾਓ, 21 ਸਤੰਬਰ ਤੱਕ ਵੱਡੇ ਫਾਇਦੇ ਹੋਣੇ ਆ, ਹਰ ਰੋਜ਼ ਵੱਡੇ ਫਾਇਦੇ।
ਭਾਜੀ ਮੈਂ ਪੀਸ ਦਿਖਾਉਣ ਲੱਗਾ, ਬਾਜ਼ਾਰੋਂ ਜਿੱਥੋਂ ਮਰਜ਼ੀ ਰੇਟ ਪਤਾ ਕਰਾ ਲੈਣਾ, ਇਹ ਮੇਰਾ ਚੈਲੰਜ ਹੋਊਗਾ ਸੂਟ ਦਾ। ਆ ਪਿਓਰ ਗਲਾਸ ਦੇ ਉੱਪਰ ਚੀਜ਼ ਦੇਖੋ ਬਣੀ ਹੋਈ।
ਪਾਰਟੀ ਵੇਅਰ ਸੂਟ ਆ, ਵਿਆਹ ਤੇ ਪਾਉਣ ਵਾਲਾ।
ਮੈਂ ਕਿਹਾ ਜੀ ਤੁਹਾਨੂੰ ਕਿਤੇ ਬਾਜ਼ਾਰ ਚੋਂ 1500 ਤੋਂ ਘੱਟ ਮਿਲਣਾ ਕੋਈ ਨਹੀਂ।
ਹਾਂ,
ਮੈਂ ਰੰਗ ਵੀ ਚਾਰ ਦਾਂਗਾ, ਸੈੱਟ ਵੀ ਨਹੀਂ ਲੈਣ ਦੀ ਲੋੜ, ਕੱਲਾ ਪੀਸ ਲੈ ਜਾਓ, 800 ਰੁਪਏ।
ਇਹ ਤਾਂ ਤੁਸੀਂ 1200 1500 ਦਾ ਵੇਚਦੇ ਸੀ ਪਹਿਲਾਂ,
ਭਾਜੀ ਉਹ ਟਾਈਮ ਸੀ ਜਦੋਂ ਮਿੱਲਾਂ ਤੋਂ ਵਿੱਚ ਦਲਾਲ ਪਏ ਹੁੰਦੇ ਸੀ, ਹੁਣ ਦਲਾਲ ਸ਼ਲਾਲ ਨਿਕਲ ਗਏ, ਰੇਟ ਜ਼ੀਰੋ ਕਰਾਤੇ, ਜ਼ੀਰੋ।
ਰੇਟ ਘਟਾ ਤੇ।
ਮਿੱਲਾਂ ਤੋਂ ਡਾਇਰੈਕਟ ਕੱਪੜਾ।
ਦੇਖੋ, ਬਾਜ਼ਾਰ ਦੇ ਵਿੱਚ 2-2000 ਰੁਪਈਆ, ਬਾਬੇ ਦੀ ਹੱਟੀ ਵੇਚਦੀ ਸੀ ਪਹਿਲਾਂ ਹੀ 1500 ਦਾ, ਪਰ ਰੇਟ ਹੋਰ ਘਟਾਤਾ, ਲੈ ਜਾਓ 800 ਰੁਪਏ ਚ।
ਆਹ ਦੇਖੋ, ਡਾਇਰੈਕਟ ਸੂਰਤ ਤੋਂ ਕੱਪੜਾ ਆ ਰਿਹਾ ਭਾਜੀ।
ਹਾਂਜੀ,
ਮਤਲਬ ਰੇਟਾਂ ਨੂੰ ਚੱਕਰ ਪਾਤਾ ਆ ਔਰ 84 ਦਾ ਚੱਕਰ ਪਾਇਆ ਰੇਟਾਂ ਦਾ।
ਪਟਾਕੇ ਚਲਾ ਲੈਣੇ ਆ।
ਆਹ ਚੈੱਕ ਕਰੋ, ਆ ਸੌਦਾ ਚੈੱਕ ਕਰੋ ਭਾਜੀ, ਕੰਮ ਦੇਖੋ ਨੇੜੇ ਕਰਕੇ।
ਹਾਂ, ਬਾਜੂ ਵਰਕ ਵੀ,
ਆ ਗਲਾ ਦਿਖਾਓ ਭਾਜੀ, ਗਲਾ।
ਬਾਜੂ ਵਰਕ ਵੀ ਦੇਖੋ, ਗਲਾ ਵੀ ਦੇਖੋ, ਫਰੰਟ ਹੈਵੀ ਦੇਖੋ, ਘੇਰਾ ਦੇਖੋ।
ਮੈਂ ਕਿਹਾ ਰੇਟ, ਮੈਂ ਕਿਹਾ ਪੂੰਝ ਕੇ ਰੱਖਦਾ, ਪੂੰਝ ਕੇ 600 ਰੁਪਏ ਕਰਤਾ, ਲੈ ਜਾਓ।
600 ਰੁਪਏ ਚ।
ਮੈਂ ਕਿਹਾ ਲੈ ਜਾਓ।
ਆਹ ਦੇਖੋ, ਤਾਂ ਦੇਣਾ ਹੀ ਨਹੀਂ ਕਿਸੇ ਨੇ। ਇਹ ਵੀ 2-2000 1800 ਜੋ ਰੇਟ ਆ ਡੰਮੀਆਂ ਤੇ ਲਾ ਕੇ ਬਾਬੇ ਦੀ ਹੱਟੀ ਦਊਗੀ 600 ਰੁਪਏ ਚ। 600 ਰੁਪਏ ਦਾ ਸੂਟ ਦਵਾਂਗੇ।
ਆਹ ਦੇਖੋ ਭਾਜੀ, ਗੱਲਾਂ ਨਹੀਂ ਕਰ ਰਿਹਾ, ਭੈਣਾਂ ਭਰਾਵਾਂ ਦੇ ਵਿੱਚ ਬਹਿ ਕੇ ਵੀਡੀਓ ਬਣਾ ਰਿਹਾ।
ਹਾਂਜੀ,
ਮੇਰੀਆਂ ਭੈਣਾਂ ਨੂੰ ਸਾਹਮਣੇ ਰੇਟ ਦੱਸੀ ਜਾਣਾ।
ਜਿਹਨੂੰ ਪਸੰਦ ਆ ਲੈ ਲੈਣ।
ਆ ਨਾਲੋਂ ਨਾਲ ਭਾਜੀ ਗੱਲ ਕਰੀ ਆ, ਦੇਖੋ ਤਾਂ ਸਹੀ, ਚੁੰਨੀ ਤੇ ਨਾਲ ਦੇਖੋ ਕੰਮ ਤੇ ਰੰਗ।
ਹਾਂਜੀ,
ਓਏ ਹੋਏ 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 ਹੋਏ, ਆ ਕਲਰ ਦੇਖੋ ਤੁਸੀਂ, ਬ੍ਰਾਂਡਡ ਮਿੱਲਾਂ ਦੇ ਬ੍ਰਾਂਡਡ ਕੱਪੜੇ, ਤੋਹਫੇ।
ਹਾਂਜੀ, 1500 ਚ,
500 ਰੁਪਏ ਦਾ ਸੂਟ ਭਾਜੀ, ਕੀ ਗੱਲ ਹੋ ਗਈ ਜੇ? ਰਿਟੇਲ ਦੀ ਦੁਕਾਨ ਤੇ ਬੈਠੇ ਹੋ, ਰਿਟੇਲ ਦੀ ਦੁਕਾਨ ਤੇ ਬੈਠੇ ਹੋ।
ਇਹ ਵੀ 500 ਚ। ਅੱਛਾ, ਜੇ ਕੋਈ ਭੈਣ ਭਰਾ ਕਹੇ ਵੀ ਅਸੀਂ ਲੈਣਾ ਵੇਚਣ ਲਈ ਜਾਂ ਹੋਲਸੇਲ, ਫਿਰ ਸੈੱਟ ਬਾਏ ਸੈੱਟ ਹੀ ਦਊਂਗੇ ਤੁਸੀਂ?
ਕੱਲਾ ਕੱਲਾ ਸੂਟ ਦਾਂਗੇ ਭਾਜੀ।
ਭਾਵੇਂ ਇੱਕ ਇੱਕ ਲੈ ਜਾਓ ਚੋਂ।
ਮੈਂ ਕਿਹਾ ਤੁਸੀਂ ਹੁਣ ਸੂਟਾਂ ਦੇ ਧਮਾਕੇ ਦੇਖੋ ਜੋ ਮੈਂ ਕਰਨ ਜਾ ਰਿਹਾ।
ਤੁਸੀਂ ਜਲੰਧਰ ਸ਼ਹਿਰ ਬੈਠੇ ਹੋ, ਜਲੰਧਰ ਸ਼ਹਿਰ ਬੱਸ ਅੱਡੇ ਦੇ ਸਾਹਮਣੇ।
ਉਹਦੇ ਜਲੰਧਰ ਸ਼ਹਿਰ ਲੋਕਾਂ ਨੂੰ ਲੁੱਟਣ ਲਈ ਥੋੜੀ ਬੈਠੇ ਆ, ਇਦਾਂ ਦੇ ਸੂਟ ਦੇਣ ਨੂੰ ਬੈਠੇ ਆ। ਇਹਦਾ ਮਤਲਬ ਇਹ ਥੋੜੀ ਆਪਾਂ ਜਲੰਧਰ ਆ ਗਏ ਆ ਤਾਂ ਰੇਟ ਵਧਾ ਦਈਏ।
ਹਾਂਜੀ
ਆਹ ਪਿਓਰ ਹੈਵੀ ਨੈਚੁਰਲ ਕਰੇਪ ਦੇ ਸੂਟ 1500 1200 ਬਿਲਕੁਲ ਕੋਈ ਨਹੀਂ ਲੱਗਣੇ ਇੱਥੇ, 450 ਰੁਪਏ।
ਜੀ, ਹਾਂਜੀ, ਹਾਂ, ਕਿੰਨੇ ਦੇ ਲੱਗਣੇ ਆ? ਲਓ ਤਾਂ 450 ਚ ਤੁਸੀਂ ਦੇਖ ਲਓ, ਵੱਡੇ ਫਾਇਦੇ ਕਰ ਰਹੇ ਆ। ਲੁੱਟਾਂ ਜਮਾਂ ਬਾਬੇ ਦੀ ਹੱਟੀ ਨੇ ਬੰਦ ਕਰਾ ਦੀਆਂ ਬਾਜ਼ਾਰਾਂ 'ਚ ਵੀ। 450 ਦਾ ਸੂਟ ਦੇਣਾ ਜਿਹੜਾ 1200 1500 ਦਾ ਸੂਟ ਆ।
ਉਹ ਮੈਂ ਕਿਹਾ ਐਦਾਂ ਦਾ ਸੂਟ, ਓਏ ਹਾਏ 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 ਹਾਏ, ਓਏ ਹੋਏ ਕਰਾਤੀ ਰੇਟਾਂ ਦੀ 450। ਉਹ ਨਾ 1500 ਦੇ ਦੋ, ਨਾ 2000 ਦੇ ਦੋ, 450।
ਸ਼ੀਸ਼ੇ ਵਾਲੇ ਇਹ ਤਾਂ 900 ਦੇ ਦੋ ਕਰਤੇ ਆ, 900 ਦੇ ਦੋ।
ਹਾਂਜੀ ਭਾਜੀ, ਮੈਂ ਕਹਿੰਦਾ ਇੱਕ ਇੱਕ ਸੂਟ ਮੇਰੀਆਂ ਭੈਣਾਂ ਵਾਸਤੇ, ਜ਼ਿੰਦਗੀ ਭਾਜੀ ਇੱਕ ਵਾਰੀ ਮਿਲੀ ਆ, ਵੱਡਾ ਫਾਇਦਾ ਕਰਕੇ ਜਾਣਾ ਐਦਾਂ ਦੇ ਸੂਟ।
ਹਾਂਜੀ, ਇਹ ਤਾਂ ਵਿਆਹ ਸ਼ਾਦੀ ਦਾਜ ਵੇਲੇ ਦੇ ਕੱਪੜੇ ਲੈਣਾ, ਉਹਨਾਂ ਦੇ ਫਾਇਦੇ ਬੜੇ ਆ।
ਮੈਂ ਕਿਹਾ ਤੁਸੀਂ ਦੇਖੀ ਚੱਲੋ ਵੀ ਪੂਰੇ ਪੰਜਾਬ 'ਚ ਓਪਨ ਚੈਲੰਜ।
ਹਾਂ,
ਆ ਚੱਕੋ 450,
ਦੇਖੋ ਨਾ ਤੁਸੀਂ, 450 ਚ ਇੱਕ ਡਿਜ਼ਾਈਨ ਨਹੀਂ ਤੁਹਾਨੂੰ ਦਿਖਾਇਆ, 100 ਡਿਜ਼ਾਈਨ ਦਿਖਾਤਾ ਜਿਹੜਾ ਮਰਜ਼ੀ।
ਆ ਵੀ ਲੋ 450
ਇਹ 1200, 1500, 1100, 1000 ਰੁਪਈਆ ਬਾਜ਼ਾਰ ਦਾ ਰੇਟ ਇਹ ਚੱਲਦਾ, ਇੱਥੇ 450।
ਭਾਜੀ, ਇਹ ਵੀ 450।
ਇੰਨੀ ਵੈਰਾਈਟੀ 450 ਚ।
ਮੈਂ ਕਿਹਾ ਭਾਜੀ ਤੁਸੀਂ ਦੇਖੀ ਚੱਲੋ, ਡਾਇਰੈਕਟ ਮਿੱਲਾਂ ਤੋਂ ਕੱਪੜਾ ਆਂਦਾ ਤੇ ਰੇਟ ਦਾ ਤੁਹਾਨੂੰ ਮੈਂ ਕੀ ਦੱਸਾਂ ਹੁਣ। ਆ ਵੀ 450।
ਕੁਛ ਵਧਾ ਦਿਓ ਹੁਣ, 50-60 ਰੁਪਈਏ ਵਧਾ ਲਓ ਇਹ 'ਚ।
ਮੈਂ ਭਾਜੀ ਰਿਟੇਲਰ ਥੋੜੀਆਂ ਵੀ ਡਿਜ਼ਾਈਨ ਦੇਖ ਕੇ ਗਾਹਕ ਦੇਖ ਕੇ ਰੇਟ ਲਾਂਗਾ। ਆ ਵੀ 450।
ਸੋ ਜੇ ਕਿਸੇ ਨੇ ਬਾਬੇ ਦੇ ਹੱਟੀ ਜੁੜ ਕੇ ਕੰਮ ਕਰਨਾ ਨਵਾਂ ਸ਼ੁਰੂ।
ਭਾਜੀ ਬਾਬੇ ਇਹਨਾਂ ਦੀ ਪਾਰਟਨਰਸ਼ਿਪ ਕਰੋ, ਕੰਮ ਕੀ ਕਰਨਾ, ਤੁਹਾਨੂੰ ਦੁਕਾਨ ਹੀ ਖੁਲਾ ਕੇ ਦਾਂਗੇ ਪੂਰੀ।
ਅੱਛਾ
ਮੈਂ ਕਹਿੰਦਾ ਤੁਸੀਂ ਆਪਣੇ ਏਰੀਆ 'ਚ ਰੇਟਾਂ ਦੀ ਦੰਦਲ ਪਾ ਲੋਗੇ, ਜੋ ਰੇਟ ਅਸੀਂ ਤੁਹਾਨੂੰ ਦੱਸ ਰਹੇ ਆ।
ਜੀ,
ਆਹ ਚੱਕੋ 450 ਸ਼ਿਮਰ ਦਾ ਸੂਟ,
ਅੱਛਾ, ਸ਼ਿਮਰ ਵੀ 450 ਚ।
ਆ ਦੇਖ ਲਓ, ਖੋਲੋ ਤੁਸੀਂ ਮਾੜੀ ਜੀ।
ਆਹ ਦੇਖੋ ਤਾਂ, ਆਹ ਵੀ ਤੁਹਾਨੂੰ ਅਸੀਂ 450 ਦੇਣਾ। ਦੁਕਾਨਦਾਰ ਕਹਿੰਦੇ ਸ਼ਿਮਰ ਦਾ ਸੂਟ ਆ ਤੇ 1000 ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ।
ਆ ਲਓ 450,
450 ਲਓ ਤਾਂ 450 ਦੇ ਵਿੱਚ ਚੱਕ ਲਓ ਬਸ। ਆਹ ਵੀ ਦੇਖੋ ਸ਼ੀਸ਼ਿਆਂ ਵਾਲੇ ਸੂਟ ਆ, ਕੋਈ 1200 ਨਹੀਂ, ਕੋਈ 1000 ਨਹੀਂ, 450।
ਆ ਲਓ। ਆਹ ਦੇਖੋ ਕੱਲੇ ਕੱਲੇ ਸੂਟ ਦਾ ਜਲਵਾ ਭਾਜੀ, 5-500 ਰੁਪਏ।
ਗਲਾ ਦੇਖੋ ਤੁਸੀਂ ਕਿੰਨਾ ਡਿਜ਼ਾਈਨਰ ਆ, ਫਰੰਟ ਦੇਖੋ। ਰੇਟ 1500 ਬਾਜ਼ਾਰ 'ਚ, ਬਾਬੇ ਦੇ 500, 5-500 ਚ ਲੈ ਜਾਓ।
ਆਹ ਚੱਕੋ ਭਾਜੀ 500। ਹਾਂਜੀ, ਕਿੱਦਾਂ ਦੀ ਲੱਗ ਰਹੀ ਚੀਜ਼ ਭਾਜੀ?
ਕੋਕਾ ਡਾਇਮੰਡ ਸੋਨਾ
ਕੋਕਾ ਡਾਇਮੰਡ। ਮੈਂ ਕਹਿੰਦਾ ਭਾਜੀ ਆਹ ਸੂਟ ਨੇ ਤਾਂ ਸੋਨਾ ਵੀ ਨਾ ਖਰਾਬ ਕਰ ਦੇਣਾ। ਸੂਟ ਦੇਖੋ ਤੁਸੀਂ, ਆਹ ਦੇਖੋ ਬਾਜੂ।
2000 ਰੁਪਏ ਡੰਮੀ ਤੇ ਲਾ ਕੇ, 2000 ਡੰਮੀ ਤੇ ਲਾ ਕੇ।
ਹਾਂਜੀ, ਆਹ ਦੇਖੋ ਦੁਪੱਟਾ,
ਰੇਟ ਦੱਸੋ, ਦੇਖ ਲੈਣਾ ਹੀ ਆ ਸਾਰਾ ਕੁਝ।
ਆਹ ਲਓ ਰੰਗ ਦੇਖੋ ਪਹਿਲਾਂ।
ਆਏ ਹਾਏ ਹਾਏ ਹਾਏ, ਪਿਓਰ ਦੇ ਰੰਗ। ਉਹ ਭਾਜੀ ਪਿਓਰ ਦੇ ਆ ਲੋ 600 ਰੁਪਏ, 600 ਰੁਪਏ।
600 ਰੁਪਏ। ਆਹ ਦੇਖ ਲਓ, ਲੈਣੇ ਹੋ ਨਾ 2-2000 ਚ, 15-1500 ਚ, ਲੈ ਜਾਓ 6-600 ਚ, ਚੱਕੋ 6-600 ਚ। ਆ ਦੇਖੋ, 6-600 ਚ ਦੇ ਰਹੇ ਆ ਹਜ਼ਾਰੇ।
ਆ ਭਾਜੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ। ਭਾਜੀ ਆਹ ਚੀਜ਼ ਦੇਖੋ ਜਰਾ, ਲਗਜ਼ਰੀ ਦੇਸੀ ਘਿਓ ਤੱਕੜ ਜੀ, ਸ਼ਿਮਰ ਡਿਜੀਟਲ ਦੇ ਸੂਟ, ਸ਼ਿਮਰ ਡਿਜੀਟਲ ਭਾਜੀ।
ਹਾਂਜੀ ਜੀ,
ਆਹ ਦੇਖੋ ਪੀਸ, ਆ ਕੰਮ ਦੇਖੋ ਕੀਤਾ ਹੋਇਆ।
ਡਿਜੀਟਲ ਦਾ ਸੂਟ ਆ ਇਹ।
ਆ ਭਾਜੀ ਡਿਜੀਟਲ 2500 3000 ਸਟਾਰਟ ਹੁੰਦਾ। ਆਹ ਦੇਖੋ ਦੁਪੱਟਾ ਨਾਲ ਡਿਜੀਟਲ ਸ਼ਿਮਰ, ਜਿਹਨੂੰ ਕਹਿੰਦੇ ਨਾ ਬ੍ਰਾਂਡ।
ਹਾਂਜੀ, ਰੰਗ ਰੁੰਗ ਹੈਗੇ ਆ।
ਉਹ ਭਾਜੀ ਕਿਹੜੀ ਗੱਲ ਕਰਤੀ ਜੀ, ਆਪਾਂ ਮਿਲ ਲੈ ਕੇ ਬੈਠੇ ਆ ਪੂਰੀ। ਆ ਦੇਖੋ ਪੀਸ, ਨਾ 2500 ਨਾ 3000, 1100। ਆ ਵੀ 1100,
ਸਿਮਰ ਡਿਜੀਟਲ ਦੇ ਸੂਟ 1100 ਚ।
ਆ 1100 ਚ ਵਿਦ ਵਰਕ।
ਆਹ ਦੇਖੋ, ਕਲਰ ਵੀ ਸਾਰੇ ਮਿਲ ਜਾਣੇ, ਕੁੜੀਆਂ ਚਿੜੀਆਂ ਲੈ ਜਾਓ, ਮਿਡਰੇ ਲੈ ਜਾਓ, ਬਜ਼ੁਰਗਾਂ ਵਾਲੇ ਲੈ ਜਾਓ। ਇਹ ਤਾਂ ਤੁਹਾਨੂੰ ਪਾਰਟੀ ਵੇਅਰ ਚੀਜ਼ਾਂ ਦੇ ਰਹੇ ਆ ਫ੍ਰੀ ਦੇ ਭਾਅ 1100-1100 ਚ।
ਆ ਦੇਖੋ ਸੂਟ, ਆਏ ਹਾਏ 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 ਹਾਏ, ਮੈਂ ਕਹਿੰਦਾ ਦਿਲ ਖੁਸ਼, ਦਿਲ ਖੁਸ਼ ਹੋ ਜਾਊਗਾ।
ਰੋਜ਼ ਨਵੀਂ ਨਵੀਂ ਵੈਰਾਈਟੀ,
ਇਹ ਨਵੀਂ ਨਵੀਂ ਵੈਰਾਈਟੀ, ਨਵੀਂ ਦੀ ਵੈਰਾਈਟੀ ਹੈ ਭਾਜੀ।
ਤਾਜ਼ੇ ਤਾਜ਼ੇ ਪਕੌੜੇ।
ਤਾਜੇ ਤਾਜੇ ਦੇਸੀ ਘਿਓ ਵਾਲੇ ਪਕੌੜੇ, ਐਦਾਂ ਦੇ ਸੂਟ ਭਾਜੀ 600 ਰੁਪਏ ਚ ਕਮਾਲ ਕਰਤੀ ਭਾਜੀ, ਕੀ ਕਰੀਏ ਨੇ।
ਹਾਂਜੀ, ਪੱਟੇ ਵੀ ਖੁੱਲੇ ਡੁੱਲੇ।
ਮੈਂ ਕਿਹਾ ਭਾਈ ਚੀਜ਼ਾਂ ਦੇਖੋ 600 ਰੁਪਏ ਚ ਭਾਜੀ, ਏਦਾਂ ਦੀ ਆਫਰ 21 ਤਰੀਕ ਤੱਕ ਜੇ ਬਸ।
ਹਾਂ ਹਾਂਜੀ, 7-8 ਦਿਨ ਹੈ ਬਸ।
ਕਿੰਨੀ ਤਰੀਕ ਤੱਕ? ਮੈਂ ਕਿਹਾ ਭਾਜੀ ਏਦਾਂ ਦੇ ਸੂਟਾਂ ਦੇ ਰੇਟ ਹੀ ਪੂੰਝਦੇ ਆਪਾਂ। ਦੇਖੋ ਤਾਂ ਅਸੀਂ ਕੰਮ ਦੇਖੋ, ਉਹ 1500 ਵਾਲਾ ਸੂਟ 600 ਰੁਪਏ ਭਾਜੀ ਦੇਖੋ।
ਜਿਹਨੇ ਮੇਲਾ ਲੁੱਟਣਾ ਲੁੱਟ ਲਓ ਹੁਣ। ਆਹ ਲਓ ਵੀ, ਇਹ ਵੀ ਚੈਲੰਜ ਕਰਦੇ ਆ, ਇਹਦੀ ਵੀਡੀਓ ਬਣਾਓ ਪਹਿਲਾਂ, ਫੋਟੋ ਖਿੱਚੋ ਇਹਦੀ। ਬਾਜ਼ਾਰ 'ਚ ਆ ਕੇ ਰੇਟ ਪਤਾ ਕਰੋ 1200-1400 ਰੁਪਈਆ, ਬਾਬੇ ਦੀ ਹੱਟੀ ਤੇ 600 ਰੁਪਈਆ। ਲੈ ਜਾਓ 600 ਚ।
ਆਹ ਲੋ ਭਾਜੀ ਪੀਸ, ਕੰਮ ਦੇਖੋ ਕੀਤਾ ਹੋਇਆ, ਦੇਖੋ ਸੂਟ ਤਾਂ ਲੁੱਕ ਦੇਖੋ ਬਣੀ ਹੋਈ, ਆ ਕਲਰ ਦੇਖੋ ਤੁਸੀਂ, ਓਏ ਹੋਏ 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 ਹੋਏ।
ਹਾਂਜੀ,
ਕਿੰਨਾ ਦੇਵਾਂ? 1200 ਦਾ ਦੇ ਦੇਵਾਂ?
ਨਹੀਂ, ਇਹ ਤੁਸੀਂ ਦਿਓ 1000 ਰੁਪਏ ਚ।
ਆਪਾਂ 600 ਲਈ ਦਾਂਗੇ।
ਇਹ ਵੀ 600 ਦੇ ਵਿੱਚ।
600 ਚ ਹੀ ਦੇਖ ਵੀਰੇ, ਸੌਦਾ ਦੇਖ, ਕੁਆਲਿਟੀ ਦੇਖ।
ਆ ਵੀ ਚੱਕ ਲਓ ਬਸ 600-600 ਦੇ ਵਿੱਚ।
ਮੈਂ ਕਿਹਾ ਐਦਾਂ ਦੇ ਸੂਟ ਕੋਈ ਦੇ ਹੀ ਨਹੀਂ ਸਕਦਾ
ਆ ਜਿੰਨੇ ਭੈਣ ਭਾਈ ਹੈਗੇ, ਜਿੰਨੇ ਕੇ ਲੈਣੇ ਮੈਂ ਹੁਣੇ ਦੇ ਦੇਣੇ ਆ।
ਭਾਜੀ। ਮੈਂ ਕਿਹੜਾ ਭੈਣ ਭਾਈਆਂ ਨੂੰ ਮਨਾ ਕੀਤਾ ਭਾਜੀ, ਕਿਹੜੀ ਗੱਲ ਕਰਦੇ ਤੁਸੀਂ? ਇਹ ਇਹਨਾਂ ਦੀ ਦੁਕਾਨ ਹੈ।
ਨਹੀਂ, ਬਾਕੀ ਦੁਕਾਨ ਦਾ ਰੇਟ ਘੱਟ ਦੱਸ ਦਿੰਦੇ ਵੀਡੀਓ 'ਚ, ਫੇਰ ਦੇਣ ਵੇਲੇ ਕਹਿੰਦੇ
ਉਹ ਭਾਜੀ ਓਪਨਲੀ ਵੀਡੀਓ ਹੀ ਨਹੀਂ ਬਣਾ ਸਕਦੇ। ਕੀ ਨਹੀਂ ਬਣਾ ਸਕਦੇ? ਓਪਨਲੀ ਵੀਡੀਓ ਨਹੀਂ ਬਣਾ ਸਕਦੇ।
ਆਪਾਂ ਦੇ ਹੁਣੇ ਹੁਣੇ ਦੇ ਦੇਣੇ ਜਿਵੇਂ।
ਸਾਡੀ ਵੀਡੀਓ 'ਚ ਹੁਣੇ ਲੈ ਜਾਓ, ਕੱਲ ਲੈ ਜਾਓ, ਸਾਹਮਣੇ ਬੈਠੇ ਆਪਾਂ ਤੁਹਾਨੂੰ ਦੇ ਰਹੇ ਹਾਂ। ਦੇਖੋ
ਸੋ ਇੱਧਰ ਤੁਸੀਂ ਮਾਰ ਦਿਓ ਕੈਮਰਾ, ਚੈੱਕ ਕਰ ਲਓ, ਜਿਨ੍ਹਾਂ ਨੂੰ ਜਿਹੜਾ ਪਸੰਦ ਆ ਹੁਣੇ ਦੇ ਦੇਣਾ।
ਇੱਧਰ ਦੇਖੋ, ਉਹ ਭਾਜੀ ਆ ਲੋ ਹੁਣੇ ਹੀ ਲੈ ਜਾਓ 500 ਰੁਪਏ ਦਾ
ਜੋ ਰੇਟ ਬੋਲ ਰਹੇ ਆ ਅਸੀਂ ਉਹ ਨਾਲ ਨਾਲ ਦੇ ਦੇਣੇ ਆ, ਇਹ ਨਹੀਂ 500-500 ਦੇਣੇ ਆ ਸੂਟ।
ਭਾਜੀ, 500 ਰੁਪਏ।
ਦੇਖੋ 1000-1000 ਰੁਪਈਆ ਬਾਜ਼ਾਰ 'ਚ ਤੇ 500 ਚ।
ਹਾਂਜੀ, ਇੱਧਰ ਦੇਖੋ ਸੂਟ ਜਰਾ, ਆਹ ਦੇਖੋ, ਓਏ ਹੋਏ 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 ਹੋਏ, ਹਾਂਜੀ, ਪਾਰਟੀ ਵੇਅਰ ਸੂਟ, ਕਿਆ ਗੱਲਬਾਤ ਆ।
ਪਾਰਟੀ ਵੇਅਰ ਪੀਸ ਹੈ ਇਹ ਤਾਂ।
ਬਲੈਕ ਸੂਟ ਦੀ ਬਲੈਕ ਬਿਊਟੀ ਆਹ ਬਾਜ਼ਾਰ 'ਚ 21-2200 ਸਟਾਰਟ ਹੁੰਦਾ, ਇੱਥੇ 900 ਦਾ ਲੈ ਜਾਓ।
ਹਾਂ, 900 ਚ ਲਓ, ਨਾ 2100 ਤੇ ਨਾ 2200, 900 ਰੁਪਏ ਚ। ਬਲੈਕ ਸੂਟ ਵੀ ਲੈ ਜਾਓ 900 ਰੁਪਏ ਚ।
ਆਹ ਦੇਖੋ ਪੀਸ, ਓਏ ਹੋਏ ਹੋਏ, ਕਿਆ ਬਾਤ ਹੈ, ਕਿਆ ਦੁਪੱਟਾ ਹੈ। ਮੈਂ ਕਹਿੰਦਾ ਬੱਲੇ ਬੱਲੇ ਕਰਾਤੀ ਹੈ ਭੈਣਾਂ ਭਰਾਵਾਂ ਦੀ ਸਪੋਰਟ ਨਾਲ। ਜੇ ਜਲੰਧਰ ਆਏ ਆ ਨਾ ਭਾਜੀ, ਉਹ ਪੈਸੇ ਪੂਹੇ ਕਮਾਉਣ ਨਹੀਂ ਆਏ। ਅੱਜ ਦੇ ਸੂਟ ਦਾਂਗਾ ਮੇਰੀਆਂ ਦੀਦੀਆਂ ਨੂੰ 600 ਰੁਪਏ।
ਲੋਕ ਜਲੰਧਰ ਹੋਰ ਕਿਸੇ ਬਾਜ਼ਾਰ 'ਚ ਜਾਣਾ ਛੱਡਤਾ, ਉਹ ਕਹਿੰਦੇ ਬਾਬੇ ਦੇ ਜਾਓ, ਖੁੱਲੇ ਗੱਫੇ ਫਾਇਦੇ ਲੈ ਕੇ ਆਓ।
ਭਾਈ ਦੇਖੋ, ਇੱਥੇ ਜਿਹਨੇ ਆਣਾ ਭਾਈ, ਸਿੱਧੀ ਜਿਹੀ ਇੱਕ ਗੱਲ ਆਪਾਂ ਸਾਰਿਆਂ ਨੂੰ ਰਿਕੁਐਸਟ ਕਰ ਦਈਏ ਵੀ ਟਾਈਮ ਕੱਢ ਕੇ ਆਉਣਾ, ਔਨ the support ਕੱਪੜਾ ਨਹੀਂ ਮਿਲ ਪਾਉਂਦਾ, ਰਸ਼ ਹੁੰਦਾ। ਕਿੱਦਾਂ ਜੀ?
ਹਾਂਜੀ,
ਹਾਂਜੀ, ਅੱਧਾ ਘੰਟਾ ਫਾਲਤੂ ਲੈ ਕੇ ਆਉਣਾ, ਕਿਉਂਕਿ ਓਵਰ ਰਸ਼ ਹੋਣ ਕਰਕੇ ਫਿਰ ਖਲਾਰਾ ਪਿਆ ਹੁੰਦਾ ਤੇ ਭੈਣ ਭਾਈ ਕਈ ਨਾਰਾਜ਼ ਵੀ ਹੋ ਜਾਂਦੇ। ਉਹਨਾਂ ਕੋਲ ਅਸੀਂ ਮਾਫੀ ਮੰਗਦੇ ਆ ਵੀ ਭਾਈ ਤੁਸੀਂ ਕਹਿੰਦੇ ਸਾਨੂੰ ਜਲਦੀ ਹੈ, ਜਲਦੀ ਭਾਈ ਉਹਨੇ ਸਾਰੀ ਵੈਰਾਈਟੀ ਦਿਖਾਣੀ ਹੁੰਦੀ ਹੈ, ਤਾਂ ਕਰਕੇ ਐਦਾਂ ਦੇ ਸੂਟ
ਆਹ ਦੇਖੋ ਬਾਜੂ ਵਰਕ, ਗਲੇ ਤੇ ਕੰਮ, ਘੇਰਾ ਤੇ ਦੁਪੱਟਾ, ਰੇਟ 600 ਰੁਪਈਆ।
600 ਰੁਪਏ। ਭਾਈ ਹੁਣ ਮੈਂ ਤੁਹਾਨੂੰ ਜਿਹੜਾ ਸੂਟ ਦਿਖਾਉਣ ਜਾ ਰਿਹਾ ਨਾ,
ਗਾਸ਼ ਪੈਣਗੇ ਗਾਸ਼।
ਮੈਂ ਕਿਹਾ ਤੁਸੀਂ ਦੇਖੋ ਤਾਂ ਸਹੀ ਮੇਰੀਆਂ ਭੈਣਾਂ ਨੂੰ ਫਾਇਦਾ ਕਿੰਨਾ ਹੁੰਦਾ।
3500 3500, 45 4500,
ਆ ਲਓ 1500 ਚ ਲੈ ਜਾਓ।
1500 ਸੂਟ ਦੇਣਾ। ਹਾਂ,
ਭਾਈ ਜਿਹੜਾ ਮੈਂ ਹੁਣ ਸੂਟ ਦਿਖਾਉਣ ਲੱਗਾ ਵੀਰੇ, ਮੈਨੂੰ ਮਾਲ ਦੇ ਦੇ ਇੱਧਰ ਮਾੜਾ ਜਿਹਾ, ਇੱਧਰ ਕਰ ਦੇ ਮਾੜਾ ਜਿਹਾ।
ਆਹ ਚੈੱਕ ਕਰੋ, ਸੂਟ ਚੈੱਕ ਕਰ ਲਓ, 3500-3500 ਰੁਪਈਆ, 4-4000 ਰੁਪਈਆ ਵੱਡੇ ਵੱਡੇ ਸ਼ੋਰੂਮਾਂ ਤੇ। ਬਾਬੇ ਦੀ ਹੱਟੀ ਸ਼ੋਰੂਮ ਵੀ ਹੈ ਤੇ ਹੱਟੀ ਵੀ ਇੱਥੇ 1500 ਚ ਦੇਵਾਂਗੇ।
ਭਾਜੀ ਆ ਲਓ, ਤੁਸੀਂ ਦੇਣ ਲੈਣ ਨੂੰ ਸੂਟ ਲੈਣਾ, ਤੁਸੀਂ ਸਵਾਣ ਨੂੰ ਲੈਣਾ, ਤੁਸੀਂ ਘਰੇ ਗਿਫਟ ਕਰਨੇ ਆ, ਰਿਸ਼ਤੇਦਾਰਾਂ 'ਚ ਵੰਡਣੇ ਆ।
500 ਰੁਪਏ ਕਿ 600 ਚ?
ਮੈਂ ਭਾਜੀ ਤੁਹਾਨੂੰ ਇਹ ਸੂਟ ਸਵਾਣ ਵਾਲਾ ਦੇ ਰਿਹਾ। ਪਹਿਲੀ ਗੱਲ ਗੱਤਾ ਪੈਕਿੰਗ ਹੈ ਨਹੀਂਗਾ, ਨਾ 500 ਦੇ ਨਾ 600 ਭਾਜੀ।
ਓਕੇ।
ਕਿੱਦਾਂ ਜੀ? ਨਾ 500 ਦੇ ਨਾ 600। ਆ ਲਓ।
450, 450,
ਹਾਂਜੀ, ਉਹ ਭਾਜੀ ਹੋਲਸੇਲ ਦੀ ਦੁਕਾਨ ਤੇ ਬੈਠੇ 200 ਰੁਪਏ ਦਾਂਗਾ।
200 ਚ ਆਹ ਸੂਟ।
ਆ 200 ਚ ਕੀ ਹੋ ਗਿਆ?
ਦੇਖੋ, ਜਿਹੜੇ ਹੋਲਸੇਲ ਲਈ 5-500 ਦਿੰਦੇ ਆ ਤੇ ਬਾਬੇ ਦੀ ਹੱਟੀ ਵਾਲੇ 200 ਰੁਪਏ ਦਿੰਦੇ ਆ। 5-500 ਵਾਲੇ ਸੂਟ ਵੀ 2-200 ਰੁਪਏ ਚ ਲੈ ਜਾਓ। ਕਹਿੰਦੇ ਸਲਾਰੋ ਭਾਵੇਂ ਪਾ ਲਓ, ਪੂਰਾ ਸੂਟ ਦਵਾਂਗੇ।
ਆ ਭਾਜੀ ਮੈਂ ਤੁਹਾਨੂੰ ਚੀਜ਼ ਦਿਖਾਉਣ ਲੱਗਾ, ਰੂਹ ਖੁਸ਼ ਹੋ ਜਾਏਗੀ ਜੇ ਬਾਜ਼ਾਰੋਂ 5000 ਤੋਂ ਘੱਟ ਪੀਸ ਮਿਲ ਜੇ। ਆਹ ਦੇਖੋ ਪੀਸ, ਆਹ ਦੇਖੋ ਭਾਜੀ ਸ਼ਰਟ ਦੇਖ ਲਓ, ਸ਼ਰਟ
ਹਾਂਜੀ, ਘੇਰਾ ਵੀ ਦੇਖ ਲਓ।
ਆਹ ਲਓ, ਦੁਪੱਟਾ ਵੀ ਦੇਖ ਲਓ। ਆਹ 5-5000 ਦਾ ਸੂਟ ਆ, 2000 ਰੁਪਏ ਦਾਂਗਾ।
ਸੋ 5-5000 ਵਾਲੇ ਸੂਟ ਇੱਥੇ 2-2000 ਦੇ ਲੈਣੇ ਅਸੀਂ, 4-4000 ਵਾਲੇ ਸੂਟ 15-1500 ਦੇ ਲੈਣੇ ਆ ਤੇ 1500 ਵਾਲੇ ਸੂਟ 450 ਦੇ ਲੈਣੇ ਆ।
ਆਹ ਦੇਖੀ ਚੱਲੋ ਭਾਜੀ, ਐਦਾਂ ਦੇ ਬ੍ਰਾਂਡਡ ਹੈਵੀ ਪੀਸ ਜਿਹੜੇ 5-5 6-6000 ਰੁਪਏ ਸਟਾਰਟਅਪ ਹੁੰਦੇ ਨਾ ਸ਼ੋਰੂਮਾਂ 'ਚ, ਆ ਚੱਕੋ 1995 ਰੁਪਏ 'ਚ।
ਹਾਂਜੀ, ਮਤਲਬ 100 ਰੁਪਏ ਤੋਂ ਲੈ ਕੇ ਭਾਵੇਂ 10-15 ਹਜ਼ਾਰ ਤੱਕ ਦੇ ਸੂਟ ਲੈ ਜਾਓ।
ਐਦਾਂ ਦੇ ਕਲਰ ਚਾਰਟ ਆਣਗੇ, ਐਦਾਂ ਦੀਆਂ ਵੈਰਾਈਟੀਆਂ ਆਣਗੀਆਂ, ਐਦਾਂ ਦੇ ਧਮਾਕੇ ਦਾਂਗੇ, ਸੂਟ ਇੱਕ ਤੋਂ ਇੱਕ ਦਾਂਗੇ।
ਸੋ ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਵੱਡੇ ਫਾਇਦੇ, ਚੀਜ਼ਾਂ ਤਾਂ ਹੈਗੀਆਂ ਹੀਰੇ ਵਰਗੀਆਂ।
ਆ ਵੀਰੇ ਨੇੜੇ ਕਰਕੇ ਦਿਖਾ ਜਰਾ, ਆਹ ਕੰਮ ਨੇੜੇ ਕਰਕੇ ਦਿਖਾ। ਇਹ ਨਾ ਡਿਜੀਟਲ ਬ੍ਰਾਂਡ ਦੇ ਸੂਟ, ਠੀਕ ਹੈ ਜੀ। ਆਹ ਦੇਖੋ ਦੁਪੱਟੇ ਨਾਲ,
ਹਾਂਜੀ।
ਐਦਾਂ ਦੇ ਪੀਸ ਜਿਹੜੇ ਬ੍ਰਾਂਡ ਦੇ ਨੇ ਨਾ, ਆਪਾਂ ਨਾ ਤਾਂ 1800 ਨਾ 2000। ਆ ਵੀਰੇ ਗਲਾ ਨੇੜੇ ਕਰਕੇ ਦਿਖਾ, ਹੈਂਡ ਵਰਕ ਦਾ ਆ। ਐਦਾਂ ਦੇ ਪੀਸ 900 900 ਰੁਪਏ ਕਰਤੇ ਆ।
ਸੋ ਤੁਸੀਂ ਚੈੱਕ ਕਰ ਲਓ ਇਹ ਚੀਜ਼ਾਂ, ਵੱਡੇ ਫਾਇਦੇ ਸ਼ਨੀਵਾਰ ਐਤਵਾਰ ਕਰਨੇ ਆ। ਵੈਸੇ 21 ਸਤੰਬਰ ਤੱਕ ਜਦੋਂ ਮਰਜ਼ੀ ਆ ਜਾਓ, ਲੈ ਜਾਓ।
ਆਹ ਦੇਖੋ ਪੀਸ,
ਟਰੱਕ ਭਰ ਭਰ ਕੇ ਲਿਆਂਦੇ ਨੇ, ਟਰੱਕ ਭਰ ਭਰ ਕੇ ਦੇ ਦੇਣੇ ਆ।
ਆਹ ਚੀਜ਼ਾਂ ਦੇਖ ਲਓ, ਦੁਪੱਟੇ ਦੇਖ ਲਓ ਨਾਲ। ਮੈਂ ਕਹਿੰਦਾ ਭਾਜੀ ਇੱਕ ਤੋਂ ਇੱਕ ਨਵੇਂ ਤੋਂ ਨਵਾਂ ਸੂਟ 900 ਰੁਪਏ, ਬ੍ਰਾਂਡ ਦੇ ਪੀਸ ਹੈਂਡ ਵਰਕ ਨਾਲ।
ਹਾਂਜੀ
ਕੰਮ ਦੇਖ ਲਓ ਕੀਤੇ ਹੋਏ ਤੇ ਸੂਟ ਦਿਖਾਣਾ ਭਾਜੀ ਲੱਦੇ ਹੋਏ।
ਜੀ। ਰੇਟ ਦੱਸੋ ਇਹਦਾ ਕੀ ਆ?
ਆਹ ਲਓ ਜੀ, ਆਹ ਕੰਮ ਦਿਖਾਓ ਨੇੜੇ ਕਰਕੇ ਬਾਈ ਜੀ, ਨੇੜੇ ਕਰਕੇ ਕੰਮ ਦਿਖਾਓ
ਫੋਰ ਸਾਈਡ ਆ ਦੇਖੋ, ਚੀਜ਼ਾਂ ਚੈੱਕ ਕਰ ਲਓ, ਪੂਰੇ ਡਾਇਮੰਡ ਵਰਕ ਕੀਤਾ ਦੁਪੱਟੇ ਦੇ ਉੱਤੇ, ਗਲੇ ਦੇ ਉੱਤੇ, ਘੇਰੇ ਦੇ ਉੱਤੇ। ਰੇਟ ਕਿੰਨਾ ਬਾਬਾ ਜੀ?
ਭਾਜੀ। ਇੱਕ ਅੱਧਾ ਸੂਟ ਨਹੀਂ ਲੈ ਕੇ ਬੈਠੇ ਬਾਜ਼ਾਰ 'ਚ 3200 3000, ਬਾਬੇ ਦੀ ਹੱਟੀ ਦੇ ਸੂਟ ਮਿਲਣਾ ਜੀ 1500 ਰੁਪਏ ਦਾ।
ਹਾਂ ਲਓ, ਆ ਵੀ ਤੁਹਾਨੂੰ ਅਸੀਂ 1500 ਰੁਪਏ ਦੇ ਦੇਣਾ, ਜਿਹੜਾ 3200 3500 ਰੁਪਈਆ ਬਾਜ਼ਾਰ ਦਾ ਰੇਟ ਆ।
ਚੀਜ਼ਾਂ ਕਿੱਦਾਂ ਦੀਆਂ ਲੱਗ ਰਹੀਆਂ ਭਾਜੀ? ਚੀਜ਼ਾਂ ਕਿੱਦਾਂ ਲੱਗ ਰਹੀਆਂ ਭਾਜੀ?
ਧਿਆਨ ਕਿੱਧਰ ਆ?
ਚੀਜ਼ਾਂ ਕਿੱਦਾਂ ਲੱਗ ਰਹੀਆਂ ਤੱਕੜ ਸਾਹਿਬ ਦੱਸੋ।
ਚੀਜ਼ਾਂ ਦਾ ਮੈਂ ਕਿਹਾ ਜੀ ਡਾਇਮੰਡ ਦੇ ਪੀਸ ਲਿਆ ਕੇ ਤੁਸੀਂ ਰੱਖ ਦਿੱਤੇ ਆ।
ਆਹ ਦੇਖੋ ਜਰਾ ਪੀਸ, ਇਹਨੂੰ ਕਹਿੰਦੇ ਆ ਸੂਟ।
ਹਾਂਜੀ,
ਜਰਾ ਘੇਰਾ ਦਿਖਾਓ ਇਹਦਾ।
ਇਹਦਾ ਕੱਪੜਾ ਵੀ ਨਹੀਂ ਦੇਖਿਆ ਕਿਸੇ ਦੁਕਾਨ ਤੇ ਪਿਆ,
ਮੈਂ ਕਿਹਾ ਭਾਜੀ ਇਹ ਚੀਜ਼ਾਂ ਦੇਖੋ ਬ੍ਰਾਂਡ, ਆਹ ਦੇਖੋ ਦੁਪੱਟੇ ਨਾਲ, ਆਹ ਕੰਮ ਦੇਖੋ ਕੀਤੇ ਹੋਏ, NRI style.
NRI style.
ਠੀਕ ਹੈ ਜੀ, ਇਹ 4000 ਤੋਂ ਸੂਟ ਬਾਜ਼ਾਰ 'ਚ ਮਿਲੂਗਾ, ਆ ਬਾਬੇ ਰੇਟ ਦਾ 1800 ਰੁਪਏ ਦਾ ਦੇਸੀ ਘਿਓ।
ਹੁਣ ਦੇਖੋ ਜਿਹੜੇ 4-4 ਹਜ਼ਾਰ ਚ ਇਦਾਂ ਦੇ ਸੂਟ ਮਿਲਦੇ ਆ, ਬਾਬੇ ਦੀ ਹੱਟੀ ਨੇ 18-1800 ਚ ਕਰਤੇ ਆ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ, ਸਾਰੀ ਵੈਰਾਈਟੀ ਤੁਹਾਨੂੰ ਦਿਖਾਤੀ ਆ।
ਮਾਂ ਕੇ ਜੀ
21 ਸਤੰਬਰ ਤੋਂ ਪਹਿਲਾਂ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਸ਼ਹਿਰ ਆਉਣਾ ਤੁਸੀਂ
ਬਿਲਕੁਲ ਹੋਣਾ ਜੀ ਐਦਾਂ ਦੇ ਹੈਵੀ ਸੂਟ ਵੀ। ਠੀਕ ਹੈ ਜੀ, ਆਹ ਦੇਖ ਲਓ ਹੈਵੀ ਤੋਂ ਹੈਵੀ ਸੂਟ ਬਾਬੇ ਰੇਟ ਤੇ ਭਾਜੀ 1500 ਰੁਪਏ ਦਾ ਪਏਗਾ।
ਜੀ।
ਕਿੰਨੇ ਦਾ?
1500 ਚ।
1500 ਰੁਪਏ ਦਾ। ਜਲਦੀ ਕਰ ਲਓ। ਨੰਬਰ ਹੈ 9888804723, ਜ਼ਿਲ੍ਹਾ ਜਲੰਧਰ, ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਠੀਕ ਹੈ ਜੀ, ਤੇ ਆਜੋ ਕੱਲ ਸਵੇਰੇ ਕਰ ਰਹੇ ਹਾਂ ਐਤਵਾਰ ਤੁਹਾਡਾ ਇੰਤਜ਼ਾਰ, ਸਵੇਰੇ 9 ਤੋਂ ਲੈ ਕੇ ਸ਼ਾਮੀ 8 ਵਜੇ ਤੱਕ। ਵੱਡੀ ਆਫਰ ਆ, ਮਿਸ ਨਾ ਕਰ ਦੇਣਾ। ਸਤਿ ਸ੍ਰੀ ਅਕਾਲ ਜੀ।
ਸੋ ਛੇਤੀ ਆ ਜਾਓ, ਹੋਰ ਕਿਤੇ ਜਾ ਕੇ ਲੁੱਟਾਂ ਨਾ ਕਰਾਓ। ਬਾਬੇ ਦੀ ਹੱਟੀ ਤੇ ਆਓ, ਹੀਰੇ ਵਰਗੇ ਸੂਟ ਥੋੜੇ ਪੈਸਿਆਂ 'ਚ ਲੈ ਕੇ ਜਾਓ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV Jalandhar.